ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ ਸਵਾਗਤ ਕਰਦੀ ਹਾਂ। ਮੇਰਾ ਨਾਮ ਜਸਪ੍ਰੀਤ ਕੌਰ ਆ ਤੇ ਅੱਜ ਆਪਾਂ ਬਣਾਵਾਂਗੇ ਤੋਰੀ ਦੀ ਸਬਜ਼ੀ। ਤੋਰੀ ਦੀ ਸਬਜ਼ੀ ਬਣਾਉਣ ਲਈ ਤੁਹਾਨੂੰ ਇਹ ਵੀਡੀਓ ਪੂਰੀ ਦੇਖਣੀ ਪੈਣੀ ਆ ਤੇ ਪਹਿਲਾਂ comment ਕਰੋ, like ਕਰੋ ਤੇ ਆਪਣੇ ਚੈਨਲ ਨੂੰ subscribe ਵੀ ਕਰੋ ਤੇ ਵੀਡੀਓ ਨੂੰ share ਵੱਧ ਤੋਂ ਵੱਧ ਕਰੋ ਤਾਂ ਕਿ ਸਭ ਨੂੰ ਪਤਾ ਚੱਲ ਸਕੇ ਕਿ ਰੈਸਪੀ ਕਿੱਦਾਂ ਬਣੇਗੀ ਜਾਂ ਸਬਜ਼ੀ ਕਿੱਦਾਂ ਤਿਆਰ ਹੋਣੀ। ਇਸ ਵੀਡੀਓ ਦੇ ਵਿੱਚ ਆਪਾਂ ਬਣਾਉਣੀ ਸਿਖਾਵਾਂਗੇ ਤੁਹਾਨੂੰ ਤੋਰੀ ਦੀ ਸਬਜ਼ੀ। ਇਸ ਲਈ ਪਹਿਲਾਂ ਆਪਾਂ ਆਪਣੇ ਜਿਹੜੇ ਮਸਾਲੇ ਨੇ ਉਹ ਪੀਸ ਲੈਣੇ ਆ। ਮਸਾਲੇ ਕਿਹੜੇ ਕਿਹੜੇ ਪੀਸਣੇ ਆ? ਇਹਦੇ ਵਿੱਚ ਪਹਿਲਾਂ ਆਪਾਂ ਧਨੀਆ ਪੀਸਾਂਗੇ, ਜਿਹੜਾ ਕਿ ਦਾਣੇਦਾਰ ਹੁੰਦਾ ਵਾ। ਪੀਸੇ ਜਾਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਗੱਠੇ ਪਾ ਲੈਣੇ ਆ, ਜਿਹੜੇ ਕਿ ਬਰੀਕ ਬਰੀਕ ਪੀਸਿਸ ਚ ਕੀਤੇ ਹੋਏ ਨੇ। ਜਦੋਂ ਆਪਾਂ ਪਿਆਜ਼ ਚੰਗੀ ਤਰ੍ਹਾਂ ਪੀਸ ਲਏ, ਉਹ ਤੋਂ ਬਾਅਦ ਆਪਾਂ ਇਹਦੇ ਵਿੱਚ ਹਲਦੀ, ਮਿਰਚ, ਗਰਮ ਮਸਾਲਾ ਪਾ ਦੇਣਾ ਵਾ। ਧਨੀਆ ਤੇ ਨਮਕ ਨਹੀਂ ਪਾਉਣਾ ਹੈ। ਨਮਕ ਪਹਿਲਾਂ ਪਾਵਾਂਗੇ ਤਾਂ ਆਪਣੀ ਜਿਹੜੀ ਸਬਜ਼ੀ ਆ ਉਹ ਖਰਾਬ ਹੋ ਸਕਦੀ ਆ ਤੇ ਧਨੀਆ ਤਾਂ ਆਪਾਂ ਆਲਰੇਡੀ ਪੀਸਿਆ ਹੋਇਆ ਸੀ, ਇਸ ਲਈ ਆਪਾਂ ਪੀਸਿਆ ਪਸਾਇਆ ਨਹੀਂ ਪਾਇਆ ਹੈ। ਆਪਾਂ ਇੱਕ ਭਾਂਡੇ ਦੇ ਵਿੱਚ ਕੜਛੀ ਦੇ ਕਰੀਬ ਤੇਲ ਪਾ ਲੈਣਾ ਵਾ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਜੀਰਾ ਪਾ ਦੇਣਾ ਵਾ। ਜੀਰਾ ਭੁੱਜਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਤੇ ਹਰੀਆਂ ਮਿਰਚਾਂ ਪਾ ਦੇਣੀਆਂ ਨੇ। ਹਰੀਆਂ ਮਿਰਚਾਂ ਤੇ ਪਿਆਜ਼ ਦਾ ਤੜਕਾ ਲਾ ਦੇਣਾ ਵਾ। ਭੁੱਜਣ ਤੋਂ ਬਾਅਦ ਇਸ ਦੇ ਵਿੱਚ ਜਿਹੜਾ ਆਪਾਂ ਕੁੰਡੇ ਦੇ ਵਿੱਚ ਮਸਾਲਾ ਕੁੱਟਿਆ ਸੀਗਾ ਉਹ ਪਾ ਦੇਣਾ ਵਾ। ਤੇ ਆਪਣਾ ਮਸਾਲਾ ਜਦੋਂ ਭੁੱਜ ਜੂਗਾ, ਉਹਦੇ ਬਾਅਦ ਹੀ ਆਪਾਂ ਤੋਰੀਆਂ ਜਿਹੜੀਆਂ ਕਟਿੰਗ ਕੀਤੀਆਂ ਹੋਈਆਂ ਸੀਗੀਆਂ ਆਪਾਂ ਬਰੀਕ ਬਰੀਕ, ਉਹ ਪਾ ਦੇਣੀਆਂ ਵਾ। ਮਸਾਲੇ ਦੇ ਵਿੱਚ ਤੋਰੀਆਂ ਪਾ ਕੇ ਆਪਾਂ ਚੰਗੀ ਤਰ੍ਹਾਂ ਤੋਰੀਆਂ ਤੇ ਮਸਾਲੇ ਨੂੰ ਮਿਕਸ ਕਰ ਲੈਣਾ ਵਾ। ਤੇ ਇਸ ਦੇ ਵਿੱਚ ਆਪਾਂ ਜਦੋਂ ਮਸਾਲਾ ਆਪਾਂ ਮਿਕਸ ਕਰਤਾ, ਫਿਰ ਇਹਨੂੰ ਦਸ ਮਿੰਟ ਲਈ ਰੈਸਟ ਲਈ ਛੱਡ ਦੇਣਾ ਵਾ। ਸੇਕ ਆਪਣਾ ਜੇ ਆਪਾਂ ਚੁੱਲ੍ਹੇ ਤੇ ਬਣਾਉਂਦੇ ਆ ਤਾਂ ਸੇਕ ਆਪਣਾ ਘੱਟ ਹੀ ਹੋਣਾ ਚਾਹੀਦਾ ਵਾ। ਜੇ ਆਪਾਂ ਗੈਸ ਤੇ ਬਣਾ ਰਹੇ ਆ ਤਾਂ ਵੀ ਆਪਣਾ ਸੇਕ ਜਿਹੜਾ ਗੈਸ ਆ ਲੋ ਹੋਣਾ ਚਾਹੀਦਾ। ਅੱਜ ਆਪਣੀ ਜਿਹੜੀ ਤੋਰੀਆਂ ਬਣ ਰਹੀਆਂ ਨੇ ਉਹ ਦੁੱਧ ਵਾਲੀਆਂ ਬਣਾ ਰਹੇ ਹਾਂ ਅਸੀਂ ਤੇ ਇਹਦੇ ਵਿੱਚ ਆਪਾਂ ਦੁੱਧ ਦੀ ਜਿਹੜੀ ਕੁਆਂਟੀਟੀ ਆ ਉਹ ਹਾਫ ਕੇ ਜੀ ਆ ਤੇ ਜਿਹੜੀਆਂ ਤੋਰੀਆਂ ਸੀ ਆਪਣੀਆਂ ਉਹ ਇੱਕ ਕੇ ਜੀ ਸੀਗੀਆਂ। ਤੇ ਮਤਲਬ ਕਿ ਦੁੱਧ ਅੱਧਾ ਹੋਣਾ ਚਾਹੀਦਾ ਤੇ ਤੋਰੀਆਂ ਦੀ ਜਿਹੜੀ ਕੁਆਂਟੀਟੀ ਉਹ ਦੁੱਗਣੀ ਹੋਣੀ ਚਾਹੀਦੀ ਆ। ਤੇ ਫਿਰ ਆਪਾਂ ਜਦੋਂ ਢੱਕਣ ਚੱਕ ਕੇ ਦੇਖਿਆ, ਜਿਹੜੀਆਂ ਤੋਰੀਆਂ ਸੀਗੀਆਂ ਉਹ ਮਤਲਬ ਨਰਮ ਹੋ ਗਈਆਂ ਸੀਗੀਆਂ ਤੇ ਮਤਲਬ ਪੱਕ ਗਈਆਂ ਸੀ। ਤੇ ਫਿਰ ਆਪਾਂ ਤੋਰੀਆਂ ਦੇ ਵਿੱਚ ਦੁੱਧ ਪਾ ਦੇਣਾ ਵਾ।
You, you got me doing things I never thought I'd do. Just so you know, ain't never let you go. You're mine. Oh.
ਤੋਰੀਆਂ ਦੇ ਵਿੱਚ ਦੁੱਧ ਪਾਉਣ ਤੋਂ ਬਾਅਦ ਆਪਾਂ ਦਸ ਮਿੰਟ ਲਈ ਇਸ ਨੂੰ ਢੱਕ ਕੇ ਰੱਖ ਦੇਣਾ ਵਾ। ਤੇ ਮੰਮਾ ਨੇ ਵਿੱਚ ਸੇਕ ਜ਼ਿਆਦਾ ਕਰਤਾ ਸੀ, ਇਸ ਲਈ ਆਪਣਾ ਜਿਹੜਾ ਢੱਕਣ ਆ ਉਹ ਪੰਜ ਮਿੰਟ ਦੇ ਵਿੱਚ ਵਿੱਚ ਚੱਕਣਾ ਪੈ ਗਿਆ। ਤੇ ਆਪਾਂ ਇਹਨੂੰ ਵਿੱਚ ਵਿੱਚ ਹਿਲਾਉਣਾ ਵੀ ਪੈਣਾ ਵਾ, ਦਸ ਮਿੰਟ ਇਹਨੂੰ ਸਿੱਧਾ ਹੀ ਨਹੀਂ ਰੱਖ ਸਕਦੇ ਹੈਗੇ। ਤੇ ਫਿਰ ਜਿਹੜਾ ਆਪਣਾ ਦੁੱਧ ਸੀਗਾ ਉਹ ਉਬਲਣ ਲੱਗ ਗਿਆ ਸੀਗਾ ਤੇ ਠੀਕ ਸੀਗਾ, ਆਪਾਂ ਨੂਣ ਪਹਿਲਾਂ ਨਹੀਂ ਪਾਇਆ, ਨਹੀਂ ਆਪਣਾ ਜਿਹੜਾ ਦੁੱਧ ਸੀ ਉਹ ਫਟ ਜਾਣਾ ਸੀਗਾ। ਤੇ ਆਪਾਂ ਦੁੱਧ ਉਬਲਣ ਤੋਂ ਬਾਅਦ ਹੀ ਜਿਹੜਾ ਤੋਰੀਆਂ ਦੇ ਵਿੱਚ ਨੂਣ ਪਾਇਆ ਵਾ। ਨੂਣ ਮਿਰਚ ਮਸਾਲੇ ਤੁਸੀਂ ਆਪਣੀ ਹਿਸਾਬ ਦੇ ਨਾਲ ਪਾਇਆ ਕਰੋ, ਜਿਵੇਂ ਤੁਸੀਂ ਖਾ ਸਕਦੇ ਹੋ, ਜ਼ਿਆਦਾ ਖਾ ਸਕਦੇ ਹੋ। ਨੂਣ ਮਿਰਚ ਤੇਜ਼ ਖਾਂਦੇ ਹੋ ਤਾਂ ਤੇਜ਼ ਪਾਓ, ਜ਼ਿਆਦਾ ਪਾਓ। ਜੇ ਘੱਟ ਖਾਂਦੇ ਹੋ ਤਾਂ ਤੁਸੀਂ ਘੱਟ ਮਾਤਰਾ ਦੇ ਵਿੱਚ ਪਾਇਆ ਕਰੋ। ਤੁਸੀਂ ਵੀ ਆਪਣੇ ਘਰ ਤੋਰੀ ਦੀ ਸਬਜ਼ੀ ਦੇ ਵਿੱਚ ਦੁੱਧ ਪਾ ਕੇ ਟਰਾਈ ਕਰਕੇ ਦੇਖਿਓ। ਤੇ ਮੈਂ ਵੀ ਦੇਖੀ ਆ ਬਣਾ ਕੇ, ਮੈਨੂੰ ਤਾਂ ਬਹੁਤ ਵਧੀਆ ਲੱਗੀ ਆ, ਆਈ ਲਵ it. ਤੇ ਮੈਂ ਰੋਟੀ ਨਾਲ ਵੀ ਖਾਧੀ ਸੀਗੀ ਤੇ ਮੈਨੂੰ ਲੱਗਾ ਸੀਗਾ ਪਹਿਲਾਂ ਕਿ ਸ਼ਾਇਦ ਨਹੀਂ ਵਧੀਆ ਬਣੀ ਨਹੀਂ ਹੋਣੀ ਹੈਗੀ ਕਿਉਂਕਿ ਦੁੱਧ ਪਾਇਆ ਸੀਗਾ, ਪਰ ਜਦੋਂ ਮੈਂ ਖਾ ਕੇ ਦੇਖੀ ਨਾਰਮਲ ਸਬਜ਼ੀਆਂ ਬਹੁਤ ਹੀ ਵਧੀਆ ਬਣੀ ਸੀਗੀ, ਸੱਚੀ ਯੰਮੀ ਸੀਗੀ। ਤੇ ਮੈਂ ਤਾਂ ਅੱਗੇ ਵੀ ਬਣਾ ਕੇ ਆਈ ਖਾਊਂਗੀ ਤੋਰੀ ਦੀ ਸਬਜ਼ੀ। ਤੁਸੀਂ ਵੀ ਟਰਾਈ ਕਰੋ ਤੇ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।